ਹੋਰ ਕਿਸੇ ਬਟਨ ਦੇ ਉੱਤੇ ਕਿਸੇ ਦਾ ਹੱਥ ਨਾ ਜਾਵੇ ਤੇ ਗੰਨੇ ਦੇ ਚੋਣ ਨਿਸ਼ਾਨ ਦੀਆਂ ਚੀਕਾਂ ਹੀ ਕਢਾਈ ਜਾਓ ਬਸ, ਤੇ ਉਹ ਹੱਥ ਨੂੰ ਐ ਪਤਾ ਲੱਗੇ ਬਟਨ ਘਸਿਆ ਪਿਆ। ਸਿੱਖ ਪੰਥ ਦੀ ਪੱਗ ਲਾਹੀ ਸੀ ਜਿਹੜੀ, ਉਹ ਸਾਡੇ ਕੌਮ ਦੇ ਸਿਰ ਤੇ ਰੱਖੀ ਹੈ ਸਰਦਾਰ ਬੇਅੰਤ ਸਿੰਘ ਨੇ। ਸਾਡੇ ਬੰਦੀ ਸਿੰਘ ਹੈ, ਸਜ਼ਾਵਾਂ ਪੂਰੀਆਂ ਕਰ ਚੁੱਕੇ ਆ। ਯਾਰ ਸ਼ੇਰ ਤਾਂ ਅੰਦਰ ਤਾੜ ਰੱਖੇ ਆ ਤੇ ਗਿੱਦੜ ਬਾਹਰ ਛੱਡ ਰੱਖੇ ਇਹਨਾਂ ਨੇ। ਜਗਤਾਰ ਸਿੰਘ ਹਵਾਰਾ ਵਰਗੇ ਜਿਹੜੇ ਸਹੀ ਸਿੱਖ ਆ, ਉਹ ਸਹੀ ਜ਼ਾਲਮ ਸਰਕਾਰਾਂ ਨੇ ਅੰਦਰ ਕਰ ਰੱਖੇ ਆ। ਸਾਡੀ ਕੌਮ ਉਸ ਚੀਜ਼ ਨੂੰ ਨਹੀਂ ਜਰ ਸਕਦੀ। ਉਹ ਚੀਜ਼ ਨੂੰ ਆਖ ਕੇ ਅੱਜ ਸਾਡੇ ਸਿੱਖਾਂ ਨੇ ਕਦਮ ਚੱਕਿਆ।
ਜਿੰਦਾਬਾਦ।
ਸਰਬਜੀਤ ਸਿੰਘ ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੱਖਾਂ ਲੀਡ ਨਾਲ ਜਿਤਾਉਣਾ ਹੈ। ਇਹ ਤਾਂ ਇੱਕ ਸ਼ਰਤ ਲੱਗੀ ਵੀ ਹੈ ਫਰੀਦਕੋਟ ਵਾਲਿਆਂ ਦੀ ਤੇ ਖਡੂਰ ਸਾਹਿਬ ਵਾਲਿਆਂ ਦੀ ਵੀ ਲੀਡ ਜ਼ਿਆਦਾ ਅੰਮ੍ਰਿਤਪਾਲ ਲਊਗਾ ਕਿ ਸਰਬਜੀਤ ਸਿੰਘ ਲਊਗਾ। ਉਹ ਸਾਡਾ ਆਪਸ ਵਿੱਚ ਮੁਕਾਬਲਾ ਹੈ, ਉਹ ਸਾਡਾ ਕਿਸੇ ਨਾਲ ਕੋਈ ਮੁਕਾਬਲਾ ਨਹੀਂ। ਸਰਬਜੀਤ ਕਿੰਨੇ ਲੱਖ ਦੇ ਜਿੱਤਦਾ ਹੈ ਤੇ ਅੰਮ੍ਰਿਤਪਾਲ ਕਿੰਨੇ ਲੱਖ ਦੇ ਜਿੱਤਦਾ ਹੈ, ਹੁਣ ਸਾਡਾ ਇਹ ਫੈਸਲਾ ਰਹਿ ਗਿਆ। ਹੁਣ ਤੁਸੀਂ ਪੱਗ ਬੰਨ੍ਹਣ ਦਾ ਤਰੀਕਾ ਹੁੰਦਾ, ਇੱਕ ਤਾਂ ਕਈਆਂ ਨੇ ਤਾਂ ਪੱਗ 'ਚ ਸਿਰ ਹੀ ਫਸਾਇਆ ਇਕੱਲੇ। ਹੁਣ ਤੁਸੀਂ ਰਮਨੀਤ ਬਿੱਟੂ ਦੀ ਗੱਲ ਕਰੋ, ਉਹ ਇੰਨਾ ਜ਼ਹਿਰ ਨਿਗਲਦਾ ਸਿੱਖਾਂ ਬਾਰੇ, ਉਹ ਸਾਡੀ ਬੰਦੀ ਸਿੰਘਾਂ ਨੂੰ ਇੰਨਾ ਗਲਤ ਬੋਲਦਾ। ਮੈਂ ਬਿੱਟੂ ਨੂੰ ਕਹਿਣਾ ਚਾਹੁੰਦਾ ਬਿੱਟੂ, ਇੱਕ ਤੇਰੀ ਜ਼ਮਾਨਤ ਜ਼ਬਤ ਹੋ ਗਈ ਲੁਧਿਆਣੇ ਤੋਂ, ਤੂੰ ਜਿਹੜੀ ਗੱਲ ਸੋਚਦਾ ਤੈਨੂੰ ਸੀਟ ਨਹੀਂ ਮਿਲਦੀ ਪਾਰਲੀਮੈਂਟ ਦੇ ਵਿੱਚ ਐਤਕੀਂ, ਉਹ ਸੀਟਾਂ ਜਾ ਕੇ ਹੋਰ ਕੋਈ ਬੈਠਣਗੇ ਐਤਕੀਂ। ਆਪਣਾ ਦੀ ਕੇਸ ਦਾੜ੍ਹੀ ਰੱਖੇ, ਆਪਣਾ ਦੀ ਮੋਨਾ, ਆਪਣਾ ਦੀ ਹਿੰਦੂ ਹੈ, ਆਪਣਾ ਕੋਈ ਵੀ ਹੈ, ਜਿਹੜਾ ਵੀ ਗੁਰੂ ਰਾਮਦਾਸ ਦੇ ਘਰ ਨੂੰ ਇੱਛਾ ਰੱਖਦਾ, ਮੰਨਦਾ, ਉਸ ਦਰ ਤੇ ਆਪਦੀ ਸ਼ਰਧਾ ਰੱਖਦਾ, ਉਹ ਭਾਈ ਸਰਬਜੀਤ ਸਿੰਘ ਨੂੰ ਤੇ ਭਾਈ ਅੰਮ੍ਰਿਤਪਾਲ ਨੂੰ ਵੋਟ ਪਾਊਗਾ ਖਡੂਰ ਸਾਹਿਬ। ਹੁਣ ਤਾਂ ਸਰਬਜੀਤ ਸਿੰਘ ਦੀ ਬੱਲੇ ਬੱਲੇ ਹੋਈ ਪਈ ਹੈ, ਬਸ ਇੱਕ ਹਨੇਰੀ ਝੁੱਲ ਗਈ, ਜਦੋਂ ਝੱਖੜ ਜੇ ਤੂਫਾਨ ਆ ਜੇ ਨਾ, ਤੂਫਾਨ ਫਿਰ ਕੋਈ ਚੀਜ਼ ਨਹੀਂ ਛੱਡਦਾ, ਫਿਰ ਸਾਰਾ ਕੁਛ ਕੇ ਲੈ ਜਾਂਦਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ King Punjabi ਤੇ ਅੱਜ ਆਪਾਂ ਗੱਲਬਾਤ ਕਰਾਂਗੇ ਹਲਕਾ ਫਰੀਦਕੋਟ ਬਾਰੇ, ਕਿਉਂਕਿ ਆਪਾਂ ਦੇਖਿਆ ਜਾਵੇ ਤਾਂ ਖਡੂਰ ਸਾਹਿਬ ਸੀਟ ਤੇ ਪਹਿਲਾਂ ਹੀ ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਜਿੱਤ ਹੈ ਲੋਕਾਂ ਵੱਲੋਂ ਉਹ ਲਗਭਗ ਤੈਅ ਕਰ ਦਿੱਤੀ ਗਈ ਹੈ, ਤੇ ਦੂਜੇ ਪਾਸੇ ਜਿੱਥੇ ਫਰੀਦਕੋਟ ਹਲਕੇ ਦੇ ਵਿੱਚ ਆਮ ਆਦਮੀ ਪਾਰਟੀ ਤੋਂ ਕਰਮਜੀਤ ਅਨਮੋਲ ਦੀ ਜਿਹੜੀ ਸੀਟ ਹੈ ਲਗਭਗ ਤੈਅ ਕੀਤੀ ਜਿਹੜੀ ਹੋ ਚੁੱਕੀ ਸੀਗੀ, ਤਾਂ ਉਸ ਤੋਂ ਬਾਅਦ ਸਰਬਜੀਤ ਸਿੰਘ ਖਾਲਸਾ ਪਿਛਲੇ ਤਿੰਨ ਕੁ ਹਫ਼ਤੇ ਤੋਂ ਮੈਦਾਨ ਦੇ ਵਿੱਚ ਆਏ ਹੋਏ ਆ ਔਰ ਉਹਨਾਂ ਦਾ ਹੁਣ ਦਿਨੋਂ ਦਿਨ ਜਿਹੜੀ ਰੁਝਾਨ ਉਹ ਬਦਲਦਾ ਜਾ ਰਿਹਾ, ਲੋਕਾਂ ਦਾ ਜਿਹੜਾ ਧਿਆਨ ਆ ਉਹ ਸਰਬਜੀਤ ਸਿੰਘ ਖਾਲਸਾ ਵੱਲ ਲਗਾਤਾਰ ਹੁੰਦਾ ਜਾ ਰਿਹਾ। ਤਾਂ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਗੁਰਸੇਵਕ ਸਿੰਘ ਜੀ ਪ੍ਰਧਾਨ ਪੱਪਾ ਜਿਨ੍ਹਾਂ ਨੂੰ ਕਹਿ ਦਿੰਦੇ ਨੇ, ਉਹ ਮੌਜੂਦ ਨੇ। ਬਾਈ ਜੀ, ਸਵਾਗਤ ਹੈ ਪਹਿਲਾਂ ਤੁਹਾਡਾ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਆਪਾਂ ਫਰੀਦਕੋਟ ਸੀਟ ਬਾਰੇ ਜੇਕਰ ਆਪਾਂ ਗੱਲਬਾਤ ਕਰੀਏ ਤਾਂ ਅੱਜ ਦੇ ਹਾਲਾਤ ਅੱਜ ਦੀ ਕਿਵੇਂ ਦੇਖਦੇ ਹੋ, ਅੱਜ ਦੀ ਪੋਜੀਸ਼ਨ ਜਿਹੜੀ ਫਰੀਦਕੋਟ ਸੀਟ ਦੀ?
ਜਗਸੀਰ ਸਿੰਘ ਜੀ, ਜਿਹੜੀ ਫਰੀਦਕੋਟ ਸੀਟ ਹੈ, ਇਦੋਂ ਹਫਤਾ ਦਸ ਦਿਨ ਪਹਿਲਾਂ ਕੁੱਲ ਬੰਦੇ ਦੀ ਇਹ ਆਵਾਜ਼ ਸੀ ਵੀ ਇਹ ਸੀਟ ਜਿਹੜੇ ਕਰਮਜੀਤ ਅਨਮੋਲ ਹੈ ਆਮ ਆਦਮੀ ਪਾਰਟੀ ਦੇ, ਵੀ ਉਹ ਜਿੱਤਣਗੇ, ਦੂਜੀਆਂ ਪਾਰਟੀਆਂ ਨੂੰ ਮਾਤ ਪਾਉਣਗੇ, ਉਹ ਜਿੱਤਣਗੇ। ਪਰ ਜਿਹੜੀ ਅੱਜ ਦੋ ਤਿੰਨ ਦਿਨਾਂ ਜਿਹੜੀ ਹਵਾ ਬਣੀ ਹੈ, ਉਹ ਹੁਣ ਇੱਕਦਮ ਦੀ ਕੋਈ ਵਾਹ ਕੋਈ ਹੁਣ ਤਾਂ ਹਨੇਰੀ ਝੁੱਲ ਗਈ, ਭਾਈ ਸਰਬਜੀਤ ਖਾਲਸੇ ਦੀ, ਵੀ ਇਹ ਲੱਖਾਂ ਦੀ ਲੀਡ ਦੇ ਹਿਸਾਬ ਨਾਲ ਸਰਬਜੀਤ ਸਿੰਘ ਖਾਲਸਾ ਜਿੱਤ ਰਿਹਾ, ਇੰਨਾ ਲੋਕਾਂ ਦੇ ਪਿੰਡਾਂ 'ਚ ਉਤਸ਼ਾਹ ਲੋਕਾਂ ਦਾ।
ਕਿਵੇਂ ਪਹਿਲਾਂ ਸਰਬਜੀਤ ਸਿੰਘ ਖਾਲਸਾ ਨੂੰ ਕੋਈ ਜਾਣਦਾ ਨਹੀਂ ਸੀ, ਹਨਾ? ਆਪਾਂ ਦੇਖੀਏ ਪਹਿਲਾਂ ਵੀ ਉਹ ਇਲੈਕਸ਼ਨ ਲੜਿਆ ਕਿਤੇ ਉਧਰ ਬਠਿੰਡਾ ਸਾਈਡ ਜਾਂ ਕਿਤੇ ਹੋਰ, ਔਰ ਇੱਕਦਮ ਉਹਨਾਂ ਦਾ ਇਸ ਇਲਾਕੇ ਵਿੱਚ ਆਉਣਾ, ਕੀ ਲੱਗਦਾ ਖਡੂਰ ਸਾਹਿਬ ਵਾਲੀ ਸੀਟ ਤੇ ਕਰਕੇ ਸਾਰਾ ਕੁਝ ਹੋ ਰਿਹਾ ਵੀ ਉਧਰ ਅੰਮ੍ਰਿਤਪਾਲ ਸਿੰਘ ਦੀ ਹਵਾ ਚੱਲ ਰਹੀ ਹੈ ਤੇ ਨਾਲ ਦੀ ਨਾਲ ਲੋਕਾਂ ਨੇ ਇੱਧਰ ਵੀ ਧਿਆਨ ਦਿੱਤਾ ਵੀ ਆਪਾਂ ਆਪਣੇ ਪੰਥ ਨੂੰ ਵੋਟ ਪਾਈਏ?
ਹਾਂਜੀ ਹਾਂਜੀ ਜਗਸੀਰ ਸਿੰਘ ਜੀ, ਜਿਹੜਾ ਕੋਈ ਨਵਾਂ ਆਉਂਦਾ ਹੈ ਲੀਡਰ, ਮੁੱਖ ਮੰਤਰੀ ਬਣਦਾ, ਉਹ ਜਦੋਂ ਬਣਦਾ ਪਹਿਲਾਂ ਗੱਲਾਂ ਹੋਰ ਹੁੰਦੀਆਂ ਤੇ ਮੁੜ ਕੇ ਸਿੱਖ ਧਰਮ ਤੇ ਜ਼ੁਲਮ ਕਰਨ ਲੱਗ ਪੈਂਦਾ, ਗੱਲਾਂ 'ਚ ਰਹਿੰਦਾ।
ਹੂੰ
ਜਦੋਂ ਇੱਕ ਆਪਦੀ ਕੌਮ ਜਦੋਂ ਜਾਗਦੀ ਹੈ, ਉਹਨਾਂ ਨੂੰ ਸਬਕ ਸਿਖਾਉਂਦੀ ਹੈ। ਜੇ ਖਡੂਰ ਸਾਹਿਬ ਦੀ ਗੱਲ ਕਰੀਏ, ਅੰਮ੍ਰਿਤਪਾਲ ਸਿੰਘ ਉੱਥੇ, ਸਾਨੂੰ ਪਤਾ ਵੀ ਤਰਨ ਤਾਰਨ ਤੇ ਅੰਮ੍ਰਿਤਸਰ 'ਚ ਕਿੰਨਾ ਚਿੱਟਾ ਹੈ।
ਹੂੰ ਹੂੰ
ਕੱਲੇ ਕੱਲੇ ਨੌਜਵਾਨ ਬੱਚੇ ਉੱਥੇ ਚਿੱਟਾ ਲਾ ਲਾ ਕੇ ਮਰੀ ਜਾਂਦੇ ਆ, ਮਾਵਾਂ ਦਾ ਬੁਰਾ ਹਾਲ ਹੈ, ਭੈਣਾਂ ਦਾ ਬੁਰਾ ਹਾਲ ਹੈ। ਇਹ ਲੀਡਰਾਂ ਨੂੰ ਕੋਈ ਉਹਨਾਂ ਦੀ ਪਰਵਾਹ ਨਹੀਂ। ਪਹਿਲਾਂ ਗੱਲਾਂ ਕਰਦਾ ਸਟੇਜਾਂ ਤੇ, ਉਦੋਂ ਮੁੜ ਕੇ ਬਣ ਕੇ ਸਭ ਕੁਝ ਭੁੱਲ ਜਾਂਦੇ ਆ ਇਹ।
ਹੂੰ
ਲੋਕਾਂ ਨੇ ਇਸ ਕਰਕੇ ਭਗਵੰਤ ਮਾਨ ਨੂੰ ਸੀਐਮ ਬਣਾਇਆ ਸੀ ਵੀ ਸਾਡੇ ਪਹਿਲਾਂ ਤਾਂ ਕੈਪਟਨ ਸਾਹਿਬ ਨੂੰ ਬਣਾਇਆ ਸੀ ਸਤਾਰਾਂ 'ਚ, ਸਾਡੇ ਬੱਚਿਆਂ ਦਾ ਭਲਾ ਕਰੂਗਾ।
ਹੂੰ
ਉਹਨੇ ਕੁਝ ਨਹੀਂ ਕਰਿਆ, ਗੱਪ ਮਾਰੇ। ਉਦੋਂ ਮੁੜ ਕੇ ਇਹ ਤੇ ਲੋਕਾਂ ਨੇ ਯਕੀਨ ਕਰ ਲਿਆ। ਉਹ ਲੋਕ ਗੱਪਾਂ ਤੋਂ ਅੱਕ ਕੇ ਹੁਣ ਲੋਕਾਂ ਨੇ ਕੌਮ ਜਾਗ ਪਈ ਹੈ ਤੇ ਕੌਮ ਨੇ ਅੰਮ੍ਰਿਤਪਾਲ ਸਿੰਘ ਅੰਮ੍ਰਿਤ ਛਕਾਉਂਦਾ ਸੀ, ਚਿੱਟਾ ਬੰਦ ਕਰਦਾ ਸੀ, ਉਹ ਜ਼ਾਲਮ ਸਰਕਾਰਾਂ ਨੇ ਹੁਣ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਕਰਤਾ। ਉਹ ਲੋਕਾਂ ਸਿੱਖ ਧਰਮ ਦੇ ਅੰਦਰ ਇੱਕ ਰੋਸ ਹੈ, ਉਸ ਨੂੰ ਦੇਖ ਕੇ ਲੋਕ ਆਪੋ ਆਪ ਜਾਗ ਪਿਆ।
ਹੂੰ
ਇਹ ਕੋਈ ਜ਼ਰੂਰੀ ਨਹੀਂ, ਬਾਈ ਦੀਪ ਗੱਲਾਂ ਪਹਿਲਾਂ ਕਹਿੰਦਾ ਹੁੰਦਾ ਸੀਗਾ, ਇਹ ਲੋਕ ਸਮਝ ਨਹੀਂ ਸਕੇ ਪਹਿਲਾਂ, ਇਹ ਸਾਰੀਆਂ ਗੱਲਾਂ ਦੀਪ ਬਾਈ ਕਹਿ ਗਿਆ ਸੀਗਾ।
ਹੂੰ ਹੂੰ
ਹੁਣ ਜਦੋਂ ਸ਼ਹੀਦ ਹੋਣ ਤੋਂ ਪਹਿਲਾਂ ਉਹ ਉਹ ਕਹਿ ਗਿਆ ਸੀ, ਉਹ ਮੰਨ ਲਓ ਦੀਪ ਬਾਈ ਦੇ ਕਿਹੜਾ ਕੋਈ ਅੰਮ੍ਰਿਤ ਛਕਿਆ ਸੀ ਜਾਂ ਕੇਸ ਦਾੜੀ ਰੱਖੀ ਸੀ।
ਹੂੰ ਹੂੰ
ਇਹ ਬਾਈ ਜਗਸੀਰ ਜ਼ਰੂਰੀ ਨਹੀਂ ਵੀ, ਹਾਂ ਇਹ ਬਾਈ ਜਗਸੀਰ ਇੱਕ ਜ਼ਰੂਰੀ ਨਹੀਂ ਵੀ ਬੰਦੇ ਦਾ ਅੰਮ੍ਰਿਤ ਛਕਿਆ ਹੋਵੇ ਜਾਂ ਕੇਸ ਦਾੜੀ ਰੱਖੀ ਹੋਵੇ, ਜਿਹੜੇ ਨਾਲ ਸਿੰਘ ਲੱਗਦਾ ਆਪਾਂ ਸਾਰੇ ਸਿੱਖ ਹੈ, ਸਾਰੇ ਸਿੱਖ।
ਉਹ ਇੱਕ ਜਾਗ ਲਾ ਗਿਆ ਉਸ ਵਕਤ। ਹੂੰ
ਇਹ ਅੰਦਰ ਜਨੂਨ ਚਾਹੀਦਾ ਆਪਾਂ ਨੂੰ, ਪੰਥ ਦਾ ਪਿਆਰ ਚਾਹੀਦਾ, ਆਪਾਂ ਨੂੰ ਇੱਕ ਜਨੂਨ ਚਾਹੀਦਾ ਸਿੱਖੀ ਦਾ ਆਪਣੇ ਅੰਦਰ।
ਕਿਤੇ ਨਾ ਕਿਤੇ ਬਈ ਪਾਰਟੀਆਂ ਨੂੰ ਵੀ ਇਹ ਲੱਗਦਾ ਸੀ ਵੀ ਪੰਥਕ ਸੀਟ ਇੱਕ, ਤੇਰਾਂ ਸੀਟਾਂ ਚੋਂ ਇੱਕ ਆਪਾਂ ਖਡੂਰ ਸਾਹਿਬ ਦੀ ਪੰਥਕ ਸੀਟ ਕਹਿ ਦਿਓ ਤੇ ਬਾਕੀ ਦੀਆਂ ਬਾਰਾਂ ਤੇ ਲੋਕਾਂ ਦਾ ਧਿਆਨ ਨਹੀਂ ਜਾਣਾ, ਤੇ ਲਗਭਗ ਧਿਆਨ ਤੁਸੀਂ ਲਾਓ ਫਰੀਦਕੋਟ ਤੇ ਤਾਂ ਹੁਣ ਪੂਰਾ ਹੀ ਹੋ ਚੁੱਕਿਆ, ਤੇ ਨਾਲ ਦੀ ਨਾਲ ਆਪਾਂ ਲੁਧਿਆਣੇ ਦੀ ਵੀ ਆਪਾਂ ਗੱਲ ਕਰੀਏ ਨਾ, ਲੁਧਿਆਣੇ ਦੇ ਵਿੱਚ ਵੀ ਇੱਕ ਪੰਥਕ ਚਿਹਰਾ ਹੈਗਾ। ਫਰੀਦਕੋਟ ਤੇ ਆਪਾਂ ਜੇ ਆਈਏ ਤਾਂ ਸਰਬਜੀਤ ਸਿੰਘ ਖਾਲਸਾ ਨੂੰ ਕਿਵੇਂ ਦੇਖਦੇ ਹੋ, ਕਿਉਂ ਲੋਕ ਵੋਟਾਂ ਪਾਉਣ ਸਰਬਜੀਤ ਸਿੰਘ ਖਾਲਸਾ?
ਇਹ ਜੀ ਤੁਹਾਨੂੰ ਮੈਂ ਦੱਸ ਜਗਸੀਰ ਸਿੰਘ, ਜਦੋਂ ਚੁਰਾਸੀ ਚ ਮੈਂ ਗਿਆਰਾਂ ਸਾਲ ਦਾ ਸੀਗਾ, ਗਿਆਰਾਂ ਸਾਲ ਮੈਂ ਪੜ੍ਹਦਾ ਸੀ ਸਕੂਲ ਚ, ਅਸੀਂ ਸਾਨੂੰ ਮੈਨੂੰ ਮੈਨੂੰ ਸਾਰੀ ਮੇਰੀ ਸਮਝ ਹੈਗੀ, ਉਦੋਂ ਸਕੂਲ ਪੜ੍ਹਦੇ ਵੈਸੇ ਸੋਸ਼ਲ ਮੀਡੀਆ ਜੋ ਉਦੋਂ ਨਹੀਂ ਸੀਗਾ, ਹੁਣ ਤਾਂ ਸੋਸ਼ਲ ਮੀਡੀਆ ਬੜਾ ਕੁਛ ਆ ਗਿਆ।
ਹੂੰ ਹੂੰ ਹੂੰ
ਤੇ ਉਦੋਂ ਜਦੋਂ ਉਹਨਾਂ ਨੂੰ ਛੁੱਟੀ ਮਿਲੀ ਉਹਨਾਂ ਨੂੰ ਦਿੱਲੀ ਤੋਂ ਦਿੱਲੀੋਂ ਤੇ ਜਦੋਂ ਦਰਬਾਰ ਸਾਹਿਬ ਮੱਥਾ ਟੇਕਿਆ ਸਰਦਾਰ ਬੇਅੰਤ ਸਿੰਘ ਖਾਲਸਾ, ਉਹਨੇ ਜਦੋਂ ਆ ਕੇ ਦੇਖਿਆ, ਉਹਨੇ ਜਦੋਂ ਢਾਹ ਢੇਰੀ ਦੇਖਿਆ ਆਪਣਾ ਹਰਿਮੰਦਰ ਸਾਹਿਬ, ਉਹਦੇ ਅੰਦਰ ਇੱਕ ਸੱਲ ਹੋ ਗਿਆ ਵੀ ਇਹ ਬਹੁਤ ਸਾਡੇ ਗੁਰੂ ਰਾਮਦਾਸ ਦਾ ਘਰ ਹੈ, ਵੀ ਇਹ ਜ਼ੁਲਮ ਹੋਇਆ ਉਹ ਸਮੇਂ ਸਮੇਂ ਸਰਕਾਰਾਂ ਕਰਦੇ।
ਬੇਅੰਤ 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 ਸਿੰਘ। ਹੂੰ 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 ਹੂੰ
ਉਹਨੇ ਸੋਚਿਆ ਵੀ ਇਹ ਕੰਮ ਮੈਂ ਕਰ ਸਕਦਾ, ਸੇਵਾ ਮੈਨੂੰ ਪੰਥ ਬਖਸ਼ ਸਕਦਾ।
ਹੂੰ।
ਤੇ ਉਹਨੂੰ ਦੇਖ ਕੇ ਉਹਦੇ ਇੱਕ ਪਰਮਾਤਮਾ ਨੇ ਅੰਦਰ ਸ਼ਕਤੀ ਦਿੱਤੀ ਤੇ ਉਹਨੇ ਉਹ ਉਹ ਚੀਜ਼ ਦਾ ਬਦਲਾ ਲਿਆ ਹਰਿਮੰਦਰ ਸਾਹਿਬ ਦਾ।
ਬਦਲ ਹੂੰ
ਤੇ ਇਸ ਚੀਜ਼ ਨੂੰ ਮੰਨ ਕੇ ਅਸੀਂ ਨਾ ਤਾਂ ਵੋਟ ਪਾਉਣੀ ਹੈ ਫਰੀਦਕੋਟ ਨੇ ਕੋਈ ਸਰਬਜੀਤ ਨੂੰ ਘੱਟ ਪੈਣੀ ਹੈ, ਇਹ ਪੈਣੀ ਹੈ ਸਰਦਾਰ ਬੇਅੰਤ ਸਿੰਘ ਨੂੰ ਤੇ ਇੱਕ ਗੁਰੂ ਰਾਮਦਾਸ ਦੇ ਘਰ ਦਰਬਾਰ ਸਾਹਿਬ ਅੰਮ੍ਰਿਤਸਰ ਨੂੰ ਸਿੱਧੀ ਵੋਟ ਜਾਣੀ ਹੈ, ਖਾਲਸਾ ਪੰਥ ਨੂੰ ਵੋਟ ਜਾਣੀ ਹੈ ਜੀ ਇਹ।
ਬੇਅੰਤ ਸਿੰਘ। ਹੂੰ ਜਿਵੇਂ ਇੱਕ ਜੂਨ ਨੂੰ ਜਿਵੇਂ ਇੱਕ ਜੂਨ ਨੂੰ ਹੈ ਵੋਟਾਂ ਵੀ ਆਪਣੇ ਪੰਜਾਬ ਦੇ ਵਿੱਚ, ਤਾਂ ਇੱਕ ਜੂਨ ਨੂੰ ਤਾਂ ਵੈਸੇ ਹੀ ਜਿਹੜੇ ਹਰਿਮੰਦਰ ਸਾਹਿਬ ਜਾਂਦੇ ਤੇ ਹਿਰਦਾ ਆਪਣਾ ਲੂੰਦਰਿਆ ਜਾਂਦਾ ਹਨਾ, ਤਾਂ ਉਸ ਦਿਨ ਤਾਂ ਬਟਨ ਆਪਣਾ ਮੇਰੇ ਖਿਆਲ 'ਚ ਹੋਰ ਨੱਪਿਆ ਨਹੀਂ ਜਾਣਾ ਲੋਕਾਂ ਤੋਂ।
ਹਾਂਜੀ ਜਗਸੀਰ ਸਿੰਘ, ਮੇਰੇ ਧਿਆਨ 'ਚ ਇਹ ਗੱਲ ਆ ਵੀ ਇੱਕ ਜੂਨ ਨੂੰ ਸ਼ਾਇਦ ਜ਼ਾਲਮ ਕਾਂਗਰਸ ਸਰਕਾਰ ਨੇ, ਉਹ ਟਾਈਮ ਸਮੇਂ ਦੀ ਸੈਂਟਰ ਸਰਕਾਰ ਕਾਂਗਰਸ ਸੀ, ਉਹ ਜ਼ਾਲਮ ਸਰਕਾਰ ਨੇ ਇੱਕ ਜੂਨ ਨੂੰ ਫੌਜ ਤਾਰੀ ਸੀ ਹਰਿਮੰਦਰ ਸਾਹਿਬ ਦੇ ਵਿੱਚ, ਤੇ ਕੁਦਰਤੀ ਇੱਕ ਜੂਨ ਦੀਆਂ ਚੋਣਾਂ ਆ ਗਈਆਂ, ਤੇ ਇੱਕ ਜੂਨ ਨੂੰ ਤਾਂ ਬਾਈ ਕੋਈ ਸਿੱਖ ਬੋਲ ਨਹੀਂ ਸਕਦਾ।
ਹੂੰ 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 ਹੂੰ
ਮੈਂ ਨਹੀਂ ਕਹਿੰਦਾ ਵੀ ਜਿਹੜੇ ਬੰਦੇ ਦੇ ਮਗਰ ਸਿੰਘ ਜਾਂ ਇੱਕ ਸਾਡੀ ਭੈਣ ਦੇ ਮਗਰ ਕੌਰ ਲੱਗਦਾ ਵੀ ਉਹ ਗੰਨੇ ਤੋਂ ਬਿਨਾਂ ਜਾਂ ਭਾਈ ਸਰਬਜੀਤ ਸਿੰਘ ਦੇ ਚੋਣ ਨਿਸ਼ਾਨ ਤੋਂ ਬਿਨਾਂ ਹੋਰ ਕੋਈ ਕਿਸੇ ਪਾਰਟੀ ਦਾ ਬਟਨ ਨਹੀਂ ਨੱਪਦੇ ਗਏ।
ਬਾਕੀ ਵੀ ਜੇ ਆਪਾਂ ਧਰਮਾਂ ਦੀ ਗੱਲ ਕਰੀਏ ਤਾਂ ਆਸਥਾ ਤਾਂ ਹਰਿਮੰਦਰ ਸਾਹਿਬ ਤੇ ਹਰੇਕ ਨਾਲ ਹੀ ਜੁੜੀ ਹੈ ਹਨਾ, ਜਿਹੜੇ
ਨਹੀਂ, ਜਿਹੜਾ ਗੁਰੂ ਰਾਮਦਾਸ ਜੀ ਦਾ ਦਰਬਾਰ ਹੈ, ਘਰ ਆ ਦਰਬਾਰ ਸਾਹਿਬ, ਉਹ ਸਭ ਦਾ ਸਾਂਝਾ, ਉਹ ਹਿੰਦੂਆਂ ਦਾ ਵੀ ਹੈ, ਉਹ ਮੁਸਲਮਾਨਾਂ ਦਾ ਵੀ ਹੈ, ਉਹ ਈਸਾਈਆਂ ਦਾ ਵੀ ਹੈ, ਉਹ ਚ ਕੋਈ ਜਾਤ ਪਾਤ ਦਾ ਤਾਂ ਹੈ ਹੀ ਨਹੀਂ ਜੀ।
ਹੂੰ ਹੂੰ
ਸਭ ਤਾਂ ਸਿੱਖਾਂ ਦਾ ਵੀ ਸਭ ਦੇ ਦਰਬਾਰ ਸਾਹਿਬ, ਉੱਥੇ ਕੋਈ ਮਰਜ਼ੀ ਜਾਓ ਮੱਥਾ ਟੇਕਣ, ਕੋਈ ਲੰਗਰ 'ਚ ਨਹੀਂ, ਕੋਈ ਪੱਖਪਾਤ ਨਹੀਂ, ਕੋਈ ਕੋਈ ਕਿਸੇ ਚੀਜ਼ ਦਾ ਫਰਕ ਨਹੀਂ।
ਹੂੰ ਹੂੰ
ਉੱਥੇ ਜਾ ਕੇ ਇੰਨੀ ਸਕੂਨ ਮਿਲਦਾ। ਗੁਰੂ ਰਾਮਦਾਸ ਜਨ ਸਿਰਿਆ ਤਨ ਸਵਾਰਿਆ, ਪੂਰੀ ਹੋਈ ਕਰਾਮਾਤ ਸਿਰਜਣਹਾਰੇ ਧਾਰਿਆ। ਉਹ ਗੁਰੂ ਰਾਮਦਾਸ ਦਾ ਨਾਂ ਲੈ ਕੇ ਵੈਸੇ ਸਕੂਨ ਮਿਲਦਾ।
ਹੂੰ ਇੱਕ ਬਾਈ ਦੇਖਿਆ ਜਾਵੇ ਬੇਅੰਤ ਸਿੰਘ ਕਹਿੰਦੇ ਉਸ ਵਕਤ ਮਤਲਬ ਸੈਂਟਰ ਦੇ ਨਾਲ ਆਪਾਂ ਕਹਿ ਦਈਏ ਪ੍ਰਧਾਨ ਮੰਤਰੀ ਦੇ ਨਾਲ ਸੀਗੇ ਹਨਾ ਰਹਿੰਦੇ, ਤਾਂ ਉਹਨਾਂ ਕੋਲੇ ਕਹਿੰਦੇ ਸੁੱਖ ਸਹੂਲਤਾਂ ਦੀ ਕੋਈ ਕਮੀ ਵੀ ਨਹੀਂ ਸੀ ਉਸ ਵਕਤ ਵੀ, ਕਹਿੰਦੇ ਬਹੁਤ ਅਕਾਊਂਟ 'ਚ ਵੀ ਪੈਸੇ ਬਹੁਤ ਹੁੰਦੇ ਸੀ, ਤਾਂ ਉਹਨਾਂ ਨੇ ਕੌਮ ਬਾਰੇ ਸੋਚਿਆ, ਆਪਣੇ ਬੱਚਿਆਂ ਬਾਰੇ ਵੀ ਨਹੀਂ ਸੋਚਿਆ।
ਹਾਂਜੀ ਹਾਂਜੀ ਹਾਂਜੀ।
ਤਾਂ ਅੱਜ ਸਰਬਜੀਤ ਸਿੰਘ ਖਾਲਸਾ ਵੀ ਇਹੀ ਕਹਿੰਦੇ ਨਜ਼ਰ ਆਉਂਦੇ ਆ ਕਿ ਕਿਤੇ ਨਾ ਕਿਤੇ ਹੁਣ ਕੌਮ ਆ ਜਿਹੜੀ ਮੇਰੀ ਬਾਂਹ ਜਿਹੜੀ ਜ਼ਰੂਰ ਫੜੂਗੀ।
ਉਹ ਜੀ ਫਿਰ ਜਦੋਂ ਉਸ ਚੀਜ਼ ਨੂੰ ਉਹਦੇ ਅੰਦਰ ਇੱਕ ਜਨੂਨ ਜਾਗ ਪਿਆ, ਉਦੋਂ ਫਿਰ ਉੱਥੇ ਉਹ ਚੀਜ਼ਾਂ ਨਾ ਦੇਖੀ ਦੀਆਂ, ਉਹ ਗੁਰੂ ਨੇ ਉਹਨੂੰ, ਉਹਦਾ ਪ੍ਰਮਾਤਮਾ ਨੇ ਉਹਦਾ ਮਨ ਬਦਲਾਇਆ, ਉਹ ਗੁਰੂ ਨੇ ਐਡੀ ਸ਼ਕਤੀ ਪੈਦਾ ਕਰੀ ਤੇ ਉਹ ਚੀਜ਼ ਦਾ ਫਿਰ ਉਹਨੇ ਸੇਵਾ ਮਿਲ ਗਈ ਤੇ ਉਹਨੇ ਬਦਲਾ ਲੈ ਲਿਆ ਸਾਰੇ ਉਹਨੇ ਜੀ।
ਹੂੰ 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 ਜੇ
ਦੇਖੋ, ਸਿੱਖ ਪੰਥ ਦੀ ਪੱਗ ਲਾਈ ਸੀ ਜਿਹੜੀ, ਉਹ ਸਾਡੇ ਕੌਮ ਦੇ ਸਿਰ ਤੇ ਰੱਖੀ ਹੈ ਸਰਦਾਰ ਬੇਅੰਤ ਸਿੰਘ ਨੇ।
ਹੂੰ ਹੂੰ ਜਿਵੇਂ ਉੱਨੀ ਸੌ ਉਨਾਨਵੇਂ ਚ ਵੀ ਲੋਕਾਂ ਨੇ ਉਦੋਂ ਚਲੋ ਥੋੜੇ ਸਮਾਂ ਘੱਟ ਹੋਇਆ ਸੀ ਨਾ ਚੁਰਾਸੀ ਨੂੰ, ਉਦੋਂ ਵੀ ਲੋਕਾਂ ਨੇ ਕਹਿੰਦੇ ਬਹੁਮਤ ਦਿੱਤੀ ਸੀ ਇੱਕ ਪੰਥਕ ਸੀਟਾਂ ਨੂੰ, ਔਰ ਫਰੀਦਕੋਟ ਸੀਟ ਵੀ ਪੰਥਕ ਸੀਟ ਕਹੀ ਜਾਂਦੀ ਹੈ ਪਹਿਲਾਂ।
ਹਾਂਜੀ ਹਾਂਜੀ। ਉਦੋਂ ਉਹ ਸਾਨੂੰ ਵੈਸੇ ਥੋੜੀ ਘੱਟ ਸੁਰਤ ਘੱਟ ਵੀ ਇੰਨਾ ਨਹੀਂ ਬੱਚੇ ਸੀਗੇ, ਉਦੋਂ ਵੀ ਕਹਿੰਦੇ ਸੀਟਾਂ ਬਹੁਤ ਜਿੱਤੇ ਸੀਗੇ।
ਹੂੰ ਹੂੰ ਤੇ ਇਹਦੇ ਨਾਲ ਲੱਗਦਾ ਜਿਵੇਂ ਖਡੂਰ ਸਾਹਿਬ ਤੋਂ ਬਾਅਦ ਫਰੀਦਕੋਟ ਚ ਪੰਥਕ ਚਿਹਰੇ ਅੱਗੇ ਆਉਂਦੇ ਆ, ਤਾਂ ਨਾਲ ਦੀ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਹੋਰ ਵੀ ਪੰਥ ਨੂੰ ਜਿਹੜਾ ਹੁੰਗਾਰਾ ਮਿਲੂਗਾ।
ਇਹ ਬਾਈ ਜਗਸੀਰ ਆਈ ਮਾਹੌਲ ਬਦਲਣਗੇ, ਹੁਣ ਆਈ ਬਦਲ ਗਏ, ਹੁਣ ਸਿੱਖ ਕੌਮ ਜਾਗ ਚੁੱਕੀ ਹੈ।
ਹੂੰ ਹੂੰ
ਪਹਿਲਾਂ ਲੋਕਾਂ ਨੂੰ ਬੁੱਧੂ ਲੋਕ ਬਣਾਈ ਜਾਂਦੇ ਸੀਗੇ ਲੀਡਰ ਆ ਕੇ, ਹੁਣ ਲੋਕ ਜਾਗ ਚੁੱਕੇ। ਆਪਦੇ ਧਰਮ ਦਾ ਇਹ ਸਾਨੂੰ ਮੋਹ ਹੈ, ਸਾਨੂੰ ਸਾਡੇ ਕੋਲ ਧਰਮ ਨੂੰ ਬੁਰਾ ਕਹੂਗਾ, ਅਸੀਂ ਧਰਮ ਨੂੰ ਸਾਡੀ ਕੌਮ ਨਹੀਂ ਬਰਦਾਸ਼ਤ ਕਰ ਸਕਦੀ।
ਹੂੰ
ਹੋਰ ਕੁਛ ਕਹੀ ਜਾਣਾ ਜੋ ਸਾਡੇ ਧਰਮ ਤੇ ਵਾਰ ਕਰਦੇ ਆ, ਸਾਡੇ ਬੰਦੀ ਸਿੰਘ ਹੈ, ਸਜ਼ਾਵਾਂ ਪੂਰੀਆਂ ਕਰ ਚੁੱਕੇ ਆ ਯਾਰ, ਸ਼ੇਰ ਤਾਂ ਇਹਨਾਂ ਅੰਦਰ ਤਾੜ ਰੱਖੇ ਆ ਤੇ ਗਿੱਦੜ ਬਾਹਰ ਛੱਡ ਰੱਖੇ ਇਹਨਾਂ ਨੇ।
ਹੂੰ
ਜਗਤਾਰ ਸਿੰਘ ਹਵਾਰਾ ਵਰਗੇ ਜਿਹੜੇ ਸਹੀ ਸਿੱਖ ਆ, ਉਹ ਸਹੀ ਜ਼ਾਲਮ ਸਰਕਾਰਾਂ ਨੇ ਅੰਦਰ ਕਰ ਰੱਖੇ ਆ। ਸਾਡੀ ਕੌਮ ਉਸ ਚੀਜ਼ ਨੂੰ ਨਹੀਂ ਜਰ ਸਕਦੀ। ਉਹ ਚੀਜ਼ ਨੂੰ ਆਖ ਕੇ ਅੱਜ ਸਾਡੇ ਸਿੱਖਾਂ ਨੇ ਕਦਮ ਚੱਕਿਆ ਵੀ ਭਾਈ ਸਰਬਜੀਤ ਸਿੰਘ ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੱਖਾਂ ਲੀਡ ਨਾਲ ਜਿਤਾਉਣਾ ਹੈ। ਇਹ ਤਾਂ ਇੱਕ ਸ਼ਰਤ ਲੱਗੀ ਵੀ ਹੈ ਫਰੀਦਕੋਟ ਵਾਲਿਆਂ ਦੀ ਤੇ ਖਡੂਰ ਸਾਹਿਬ ਵਾਲਿਆਂ ਦੀ ਵੀ ਲੀਡ ਜ਼ਿਆਦਾ ਅੰਮ੍ਰਿਤਪਾਲ ਲਊਗਾ ਕਿ ਸਰਬਜੀਤ ਸਿੰਘ ਲਊਗਾ।
ਹੂੰ ਜੀ
ਉਹ ਸਾਡਾ ਆਪਸੀ ਵਿੱਚ ਮੁਕਾਬਲਾ ਹੈ, ਉਹ ਸਾਡਾ ਕਿਸੇ ਨਾਲ ਕੋਈ ਮੁਕਾਬਲਾ ਨਹੀਂਗਾ, ਕੌਮ ਦਾ ਮੁਕਾਬਲਾ ਹੈ।
ਆਪਸੀ ਕੌਮ ਦਾ ਹੀ ਮੁਕਾਬਲਾ ਵੀ ਭਾਈ ਆਪਾਂ ਵੀ ਕਿਹੜੇ ਨੂੰ ਆਪਾਂ ਵੱਧ ਸੀਟਾਂ
ਹਾਂ ਵੀ ਸਰਬਜੀਤ ਕਿੰਨੇ ਲੱਖ ਦੇ ਜਿੱਤਦਾ ਹੈ ਤੇ ਅੰਮ੍ਰਿਤਪਾਲ ਕਿੰਨੇ ਲੱਖ ਦੇ ਜਿੱਤਦਾ ਹੈ, ਹੁਣ ਸਾਡਾ ਇਹ ਫੈਸਲਾ ਰਹਿ ਗਿਆ।
ਤੇ ਅੰਮ੍ਰਿਤਪਾਲ। ਹਾਂ, ਇੱਕ ਬਈ ਕਾਫਲੇ ਬਹੁਤ ਵੱਡੇ ਹੁੰਦੇ ਜਾ ਰਹੇ ਆ ਨਾ ਸਰਬਜੀਤ ਸਿੰਘ ਖਾਲਸਾ ਦੇ। ਜਿਵੇਂ ਦੇਖੀਏ ਬਾਕੀ ਪਾਰਟੀਆਂ ਕਹਿੰਦੇ ਫੁੱਲ ਵੀ ਆਪ ਦੇ ਕੇ ਆਉਂਦੀਆਂ ਲੋਕਾਂ ਨੂੰ ਵੀ ਸਾਡੇ ਤੇ ਸਿੱਟ ਦਿਓ, ਅਸੀਂ ਜਿਵੇਂ ਰੋਡ ਸ਼ੋਅ ਕੱਢਾਂਗੇ, ਤਾਂ ਇੱਥੇ ਤਾਂ ਕਾਫਲਿਆਂ ਦੀ ਕੋਈ ਗਿਣਤੀ ਨਹੀਂ ਰਹਿ ਜਾਂਦੀ, ਕਿੰਨੇ ਕਿੰਨੇ ਕਿਲੋਮੀਟਰ ਤੱਕ ਜਿਹੜੇ ਕਾਫਲੇ ਜਿਹੜੇ ਚੱਲਦੇ, ਤੇ ਲੋਕ ਆਪ ਮੁਹਾਰੇ ਪਿੰਡਾਂ ਚੋਂ ਡੋਰ ਟੂ ਡੋਰ ਵੀ ਕਰ ਰਹੇ ਆ। ਕੀ ਪਾਰਟੀ ਬਾਜੀ ਤੋਂ ਲੋਕ ਉੱਪਰ ਉੱਠ ਚੁੱਕੇ ਆ ਹੁਣ ਫਰੀਦਕੋਟ ਦੇ ਲੋਕ?
ਇੱਕ ਤਾਂ ਬਾਈ ਜਗਸੀਰ ਦਾ ਨਕਲ, ਇੱਕ ਹੁੰਦੀ ਅਸਲ।
ਹੂੰ
ਜਿਹੜੇ ਉਹਨਾਂ ਦੇ ਫੁੱਲ ਆ ਉਹ ਤਾਂ ਨਕਲ ਹੈ, ਉਹ ਤੇ ਫੜਾਉਣੇ ਉਹ ਤਾਂ ਐਵੇਂ ਕਰਦੇ, ਉਹਨਾਂ ਤੋਂ ਮਜਬੂਰੀ ਲੋਕ ਕਈ ਲੋਕ ਜਾਵੜ ਸਾਰੇ ਤਰ੍ਹਾਂ ਦੇ ਲੋਕ ਹੁੰਦੇ ਆ।
ਹੂੰ ਹੂੰ ਹੂੰ
ਜਿਹੜਾ ਇਹ ਚੀਜ਼ ਸਾਰੀ ਅਸਲ ਹੈ। ਹੁਣ ਤੁਸੀਂ ਪੱਗ ਬੰਨਣ ਦਾ ਤਰੀਕਾ ਹੁੰਦਾ, ਇੱਕ ਤਾਂ ਕਈਆਂ ਨੇ ਤਾਂ ਪੱਗ 'ਚ ਸਿਰ ਹੀ ਫਸਾਇਆ ਇਕੱਲੇ।
ਹੂੰ ਹੂੰ
ਹੁਣ ਤੁਸੀਂ ਰਮਨੀਤ ਬਿੱਟੂ ਦੀ ਗੱਲ ਕਰੋ, ਉਹ ਇੰਨਾ ਜ਼ਹਿਰ ਨਿਕਲਦਾ ਸਿੱਖਾਂ ਬਾਰੇ, ਉਹ ਸਾਡੀ ਬੰਦੀ ਸਿੰਘਾਂ ਨੂੰ ਇੰਨਾ ਗਲਤ ਬੋਲਦਾ। ਮੈਂ ਬਿੱਟੂ ਨੂੰ ਕਹਿਣਾ ਚਾਹਣਾ ਹੈ, ਬਿੱਟੂ ਇੱਕ ਤੇਰੀ ਜ਼ਮਾਨਤ ਜ਼ਬਤ ਹੋ ਗਈ ਲੁਧਿਆਣੇ ਤੋਂ, ਤੂੰ ਜਿਹੜੀ ਗੱਲ ਸੋਚਦਾ ਤੈਨੂੰ ਸੀਟ ਨਹੀਂ ਮਿਲਦੀ ਪਾਰਲੀਮੈਂਟ ਦੇ ਵਿੱਚ ਐਤਕੀ, ਉਹ ਸੀਟਾਂ ਜਾ ਕੇ ਹੋਰ ਕੋਈ ਬੈਠਣਗੇ ਐਤਕੀ।
ਹੂੰ ਹੂੰ ਹੂੰ
ਤੇ ਤੂੰ ਉਹ ਉਹ ਅੰਮ੍ਰਿਤ ਸਿੰਘ ਅੰਮ੍ਰਿਤ ਸਿੰਘ ਬਾਰੇ ਬੋਲਦਾ, ਸਾਡੇ ਅੰਮ੍ਰਿਤ ਸਿੰਘ ਅੰਮ੍ਰਿਤਪਾਲ ਨੇ ਦੱਸੋ ਵੀ ਕੀ ਮਾੜਾ ਕਰਿਆ, ਲੋਕਾਂ ਦੇ ਜਵਾਕ ਹੀ ਬਚਾਏ ਉਹਨੇ।
ਉਹ ਉਹੀ ਗੱਲ ਆ ਨਾ ਜੀ। ਹੂੰ
ਇਹ ਬਿੱਟੂ ਦੀ ਬਿੱਟੂ ਸਿੱਖਾਂ ਸਿੱਖਾਂ ਬਾਰੇ ਗਲਤ ਬੋਲਣ ਨੂੰ ਹਟਦਾ ਨਹੀਂ। ਇੱਕ ਤੁਹਾਨੂੰ ਹੋਰ ਵੀ ਗੱਲ ਕਹਿਣਾ, ਵੈਸੇ ਲੋਕ ਕੋਈ ਗਲਤ ਪਾਸੇ ਵੀ ਨਾ ਲਾ ਲੇ, ਤੇ ਮੈਨੂੰ ਥੋੜੀ ਸੱਚ ਬੋਲਣ ਦੀ ਆਦਤ ਹੈ।
ਹੂੰ ਹੂੰ
ਜਿਹੜਾ ਇਹ ਮੋਦੀ ਸਾਹਿਬ ਨੇ ਬੀਜੇਪੀ ਨੇ ਇਹਨੂੰ ਨਾਰ ਲਾਣਾ ਨਾ, ਇਹ ਬੀਜੇਪੀ ਦਾ ਬੇੜਾ ਗਰਕ ਕਰੂਗਾ ਇਹ ਬੰਦਾ।
ਹੂੰ ਉਹ ਉਹ ਤਾਂ ਬਈ ਪਿੱਛੇ ਜੇ ਆਡੀਓ ਵਾਇਰਲ ਹੋਈ ਤਾਂ ਹੈ ਬੈਂਸ ਭਰਾ ਨਾਲ, ਕਹਿੰਦੇ ਆ ਕਿ ਜਿਹੜੇ ਪੱਗ 'ਚ ਸਿਰ ਫਸਾ ਕੇ ਕੋਈ ਜਾਵੜੇ ਮੋਦੀ ਸਾਹਿਬ ਤੁਹਾਨੂੰ ਗੱਲ ਨਾ ਹੀ ਲਾ ਲੈਂਦੇ, ਭਾਵੇਂ ਨਕਲੀ ਬੰਨ ਕੇ ਜਾਵੜੇ।
ਨਹੀਂ ਨਹੀਂ ਮੈਂ ਨਹੀਂ ਕਹਿੰਦਾ, ਮੈਂ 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 ਮੋਦੀ ਤੇ ਕੋਈ ਹੱਕ 'ਚ ਨਹੀਂ। ਮੈਂ ਇੱਕ ਗੱਲ ਦੇਖਦਾ ਵੀ ਇੱਕ ਦੇਸ਼ ਦਾ ਪ੍ਰਧਾਨ ਮੰਤਰੀ ਹੈ ਜੋ ਧਰਮਾਂ ਦਾ ਸਤਿਕਾਰ ਕਰਦਾ ਹੈ, ਜੋ ਸਾਡੇ ਗੁਰੂ ਘਰ ਦੇ ਵਿੱਚ ਉਹ ਮੈਂ ਦੇਖਿਆ ਵੀਡੀਓ ਦੇਖਦਾ ਹੁੰਦਾ, ਮੈਂ ਲੰਗਰ ਵਰਤਾਉਂਦਾ ਜਾਂ ਗੁਰੂ ਸਾਹਿਬ ਨੂੰ ਮੱਥਾ ਟੇਕਦਾ, ਤੇ ਉਹ ਐਡੀਆਂ ਉੱਚੀਆਂ ਤੰਗੋਂ ਪਦਵੀਆਂ ਉਹਨੇ ਹਾਸਲ ਕਰੀਆਂ ਵੀ ਯਾਰ ਇਹ ਬੰਦੇ ਨੂੰ ਨਾਰ ਲਾਇਆ, ਮੈਨੂੰ ਇਹ ਜਿੱਥੋਂ ਤੱਕ ਮੈਨੂੰ ਲੱਗਦਾ ਹੈ
ਹੂੰ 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 ਨਹੀਂ, ਇਹੀ ਇਹੀ ਨਿੰਦ ਰਿਹਾ ਨਾ ਉਹਨਾਂ ਨੂੰ, ਇਹੀ ਨਿੰਦ ਰਿਹਾ ਵੀ ਉਹ ਇਦਾਂ ਕਰ।
ਯਾਰ ਇਹ ਬੰਦੇ ਦਾ ਹੀ ਨਹੀਂ, ਇਹ ਜਿੱਥੇ ਜਦੋਂ ਸਾਡੇ ਸਿੱਖ ਨਾਲ ਇਹ ਰਮਨੀਤ ਬਿੱਟੂ ਸਿੰਘ ਲੱਗਦਾ, ਰਮਨੀਤ ਸਿੰਘ ਤੇ ਪੱਗ ਦੇ ਸਿਰ ਤੇ ਬੰਨੀ ਫਿਰਦਾ, ਤੇ ਸਾਡੇ ਜਿਹੜਾ ਗੁਰੂ ਰਾਮਦਾਸ ਦਾ ਘਰ ਦਾ ਅਸੀਂ ਖਾਂਦੇ ਆ ਤੇ ਸਾਡੇ ਸਿੱਖਾਂ ਨੂੰ ਨਿੰਦੀ ਜਾਂਦਾ ਯਾਰ ਇਹ, ਅਸੀਂ ਇਹਨਾਂ ਨੂੰ ਸਿੱਖ ਨਹੀਂ ਸਮਝਦੇ ਅਸੀਂ ਇਹਨਾਂ ਨੂੰ।
ਹੂੰ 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 ਸਾਹਿਬਜੀਤ ਸਿੰਘ ਖਾਲਸਾ ਕਹਿੰਦੇ ਪ੍ਰਚਾਰ ਮਤਲਬ ਹਰੇਕ ਪਿੰਡ 'ਚ ਉਹਨਾਂ ਤੋਂ ਹੁਣ ਜਾਈਦਾ ਵੀ ਨਹੀਂ, ਉਹਨਾਂ ਦੇ ਪਰਿਵਾਰਕ ਮੈਂਬਰ ਵੀ ਨਾਲ ਆ ਤੇ ਉਹਨਾਂ ਦੀ ਧਰਮ ਪਤਨੀ ਵੀ ਜਿਵੇਂ ਪ੍ਰਚਾਰ ਕਰਦੀ ਆ, ਭਾਈ ਸਤਵੰਤ ਸਿੰਘ ਦੇ ਭਤੀਜਾ ਜਿਹੜੇ ਉਹ ਵੀ ਪ੍ਰਚਾਰ ਕਰਦੇ ਆ।
ਹਾਂਜੀ ਹਾਂਜੀ
ਤਾਂ ਆਉਣ ਵਾਲੇ ਜਿਹੜੇ ਲੋਕ ਖੈਰ ਆਪ ਮੁਹਾਰੇ ਕਰ ਰਹੇ ਆ ਹਨਾ, ਆਪਦੇ ਕੋਲੋਂ ਖਰਚਾ ਕਰਕੇ। ਉਹ ਭਾਈ ਸਾਹਿਬ ਕਹਿੰਦੇ ਕਿ ਮੈਨੂੰ ਤਾਂ ਪਤਾ ਹੀ ਨਹੀਂ ਲੱਗਦਾ ਕਿ ਕੀ ਕਲਾ ਵਰਤ ਰਹੀ ਹੈ, ਵੀ ਇੱਥੋਂ ਕਿੰਨੇ ਕਿੱਥੋਂ ਕੁਛ ਆ ਜਾਂਦਾ, ਕਿੱਥੋਂ ਸਾਧਨ ਆ ਜਾਂਦੇ ਆ। ਤੇ ਕੀ ਅਪੀਲ ਕਰੋਗੇ, ਕੀ ਕਿਵੇਂ ਲੱਗਦਾ ਜਿਹੜੇ ਬਾਕੀ ਜਿਹੜੇ ਲੋਕ ਹਜੇ ਨਹੀਂ ਜਾਗਰੂਕ?
ਜਗਸੀਰ ਭਾਈ, ਜਿਹੜੀ ਇਹ ਸਵਾਲ ਤੋਂ ਮੈਂ ਪੁੱਛਿਆ, ਸਰਬਜੀਤ ਸਿੰਘ ਮੰਨ ਲਓ ਇੰਨੇ ਸੌ ਪਿੰਡ ਹੈ, ਇੰਨੇ ਸ਼ਹਿਰ ਹੈ, ਜੇ ਆਪਾਂ ਸੋਚੀਏ ਹਰ ਇੱਕ ਬੰਦਾ ਫੋਨ ਚੱਕੇ ਜਾਂ ਕਿਸੇ ਨਾਲ ਗੱਲ ਕਰੇ ਜਾਂ ਮਿਲੇ, ਹਰ ਇੱਕ ਪਿੰਡ 'ਚ ਨਹੀਂ ਜਾ ਸਕਦੇ।
ਹੂੰ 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 ਹੂੰ
ਹਰ ਇੱਕ ਪਿੰਡ ਦੇ ਵਿੱਚ ਹਰ ਇੱਕ ਅੱਜ ਕੱਲ੍ਹ ਨੌਜਵਾਨ ਜੋ ਕਿਤੇ ਬੈਠਾ ਜਿਹਦਾ ਸਿੰਘ ਲੱਗਦਾ, ਉਹ ਆਪ ਹੀ ਸਰਬਜੀਤ ਸਿੰਘ ਬਣਿਆ ਫਿਰਦਾ।
ਹੂੰ ਹੂੰ
ਦਿਲੋਂ ਉਹਨਾਂ ਨੂੰ ਗੁਰੂ ਮਹਾਰਾਜ ਨੇ ਸ਼ਕਤੀ ਬਖਸ਼ੀ ਹੈ, ਤੇ ਉਹਨਾਂ ਦਾ ਮੈਂ ਨਹੀਂ ਕਹਿੰਦਾ ਵੀ ਬਿਨਾਂ ਉਹਦੇ ਚੋਂ ਗੰਨੇ ਦੇ ਚੋਣ ਨਿਸ਼ਾਨ ਤੋਂ ਹੱਥ ਪਾਸੇ ਜਾਊਗਾ।
ਹੂੰ
ਆਪਣਾ ਦੀ ਕੇਸ ਦਾੜੀ ਰੱਖੇ, ਆਪਣਾ ਦੀ ਮੋਨਾ, ਆਪਣਾ ਦੀ ਹਿੰਦੂ ਹੈ, ਆਪਣਾ ਕੋਈ ਵੀ ਹੈ, ਜਿਹੜਾ ਵੀ ਗੁਰੂ ਰਾਮਦਾਸ ਦੇ ਘਰ ਨੂੰ ਇੱਛਾ ਰੱਖਦਾ, ਮੰਨਦਾ ਉਸ ਦਾ ਤੇ ਆਪਦੀ ਸ਼ਰਧਾ ਰੱਖਦਾ, ਉਹ ਭਾਈ ਸਰਬਜੀਤ ਸਿੰਘ ਨੂੰ ਤੇ ਭਾਈ ਅੰਮ੍ਰਿਤਪਾਲ ਨੂੰ ਵੋਟ ਪਾਊਗਾ ਖਡੂਰ ਸਾਹਿਬ ਤੋਂ, ਹੋਰ ਕਿਸੇ ਨੂੰ ਪਾਊਗਾ
ਹੂੰ ਭਾਈ ਸਰਬਜੀਤ ਸਿੰਘ ਖਾਲਸਾ ਕਹਿੰਦੇ ਕਿ ਮੈਨੂੰ ਪੰਜਾਹ ਤੋਂ ਸੱਠ ਪਰਸੈਂਟ ਵੋਟਾਂ ਪੈ ਜਾਣਗੀਆਂ ਤੇ ਬਾਕੀ ਸਾਰੇ ਚਾਲੀ ਤੋਂ ਪੰਜਾਹ ਦੇ ਵਿੱਚ ਰਹਿ ਜਾਣਗੇ। ਤਾਂ ਕਿਤੇ ਨਾ ਕਿਤੇ ਦੂਜੀਆਂ ਪਾਰਟੀਆਂ ਨੂੰ ਹੁਣ ਜਿਵੇਂ ਕਰਮਜੀਤ ਅਨਮੋਲ ਅੱਗੇ ਚੱਲ ਰਹੇ ਸੀ ਨਾ, ਉਹ ਹੁਣ ਥੋੜਾ ਜਿਹਾ ਉਹਨਾਂ ਦੀ ਬੋਲੀ ਦੇ ਵਿੱਚ ਵੀ ਫਰਕ ਪੈ ਗਿਆ, ਕਹਿੰਦੇ ਭੱਜ ਭੱਜ ਕੇ ਪੈਂਦੇ ਜੇ ਕੋਈ ਅੱਗੋਂ ਸਵਾਲ ਕਰਦਾ।
ਨਹੀਂ, ਉਹ ਪੈ ਗਿਆ, ਉਹ ਇਹ ਤੋਂ ਪਹਿਲਾਂ ਸੀਗੇ ਅੱਗੇ, ਹੁਣ ਤਾਂ ਕੁਝ ਵੀ ਨਹੀਂ, ਹੁਣ ਤਾਂ ਕੋਈ ਵੀ ਨਹੀਂ ਸਾਡੇ ਅੱਗੇ।
ਹੂੰ
ਹੁਣ ਤਾਂ ਸਰਬਜੀਤ ਸਿੰਘ ਦੀ ਬੱਲੇ ਬੱਲੇ ਹੋਈ ਪਈ ਹੈ, ਬਸ ਇੱਕ ਹਨੇਰੀ ਝੁੱਲ ਗਈ, ਜਦੋਂ ਝੱਖੜ ਜਦੋਂ ਤੂਫਾਨ ਆ ਜੇ ਨਾ, ਤੂਫਾਨ ਫਿਰ ਕੋਈ ਚੀਜ਼ ਨਹੀਂ ਛੱਡਦਾ, ਫਿਰ ਸਾਰਾ ਕਸੂੰਝ ਕੇ ਲੈ ਜਾਂਦਾ।
ਹੂੰ
ਤੇ ਮੈਂ ਬਾਈ ਤੁਹਾਡੇ ਇਹ ਜਰੀਏ ਰਾਹੀਂ ਬੇਨਤੀ ਕਰੂੰ, ਜਿਹੜੇ ਆਪਣੇ ਕਲਾਕਾਰ, ਮੈਂ ਵੀ ਸੁਣੀ ਸੀ ਮੈਂ ਵੀਡੀਓ ਇੱਕ ਗੁਰਪ੍ਰੀਤ ਘੁੱਗੀ ਦੀ, ਉਹ ਹੀ ਮੰਨ ਲਓ ਸਿੱਖ ਬੰਦਾ, ਸਿੱਖ ਤੇ ਸਿੰਘ ਉਹਦੇ ਨਾਲ ਲੱਗਦਾ ਤੇ ਪੱਗ ਬੰਨੀ ਉਹਦੇ ਸਿਰ ਤੇ, ਪਰ ਉਹ ਵੀ ਇਹਦੀ ਇਹਦੀ ਸਪੋਰਟ ਤੇ ਆਇਆ ਸੀਗਾ।
ਹੂੰ ਹੂੰ ਹੂੰ
ਮੈਂ ਨਹੀਂ ਕਹਿੰਦਾ ਵੀ ਕਰਮਜੀਤ ਅਨਮੋਲ ਮਾੜਾ ਬੰਦਾ ਜਾਂ ਚੰਗਾ, ਮੈਂ ਕਿਸੇ ਸ਼ਾਨ ਦੇ ਖਿਲਾਫ ਨਹੀਂ ਬੋਲਦਾ, ਪਰ ਜਿਹੜਾ ਅਸਲੀ ਹੀਰੋ ਹੈ, ਜਿਹੜਾ ਅਸਲੀ ਹੀਰੋ ਆ ਸਰਦਾਰ ਸਰਬਜੀਤ ਸਿੰਘ ਖਾਲਸਾ, ਜਿਹਦੇ ਸਿਰ 'ਚ ਖਾਲਸਾ, ਉਹਦੀ ਸਪੋਰਟ ਕਰਨ ਉਹਨਾਂ ਦਾ ਕਲਾਕਾਰ ਦਾ ਫਰਜ਼ ਬਣਦਾ, ਇਹ ਨਹੀਂ ਵੀ ਨਕਲੀ ਪੱਗਾਂ ਦਾ ਸਪੋਰਟ ਕਰਨ।
ਹੂੰ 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 ਜਿਵੇਂ ਭਾਈ ਸਰਬਜੀਤ ਸਿੰਘ ਖਾਲਸਾ ਵੀ ਕਹਿੰਦੇ ਵੀ ਉਹਨਾਂ ਦੀ ਸਪੋਰਟ ਤੇ ਉਹਨਾਂ ਦਾ ਭਾਈਚਾਰਾ, ਕਲਾਕਾਰ ਭਾਈਚਾਰਾ ਆ ਰਿਹਾ, ਤਾਂ ਇੱਧਰ ਰਾਗੀ ਢਾਡੀ ਜਿਹੜੇ ਉਹ ਪਹਿਲਾਂ ਤਾਂ ਨਹੀਂ, ਪਰ ਹੁਣ ਹਰੇਕ ਮੇਰੇ ਖਿਆਲ 'ਚ ਰਾਗੀ ਢਾਡੀ ਪ੍ਰਚਾਰਕ ਹੈ ਜਿਹੜੇ ਉਹ ਸਰਬਜੀਤ ਸਿੰਘ ਖਾਲਸਾ ਦੇ ਹੱਕ ਦੇ ਵਿੱਚ ਉਹ ਨਿੱਤਰ ਚੁੱਕੇ ਆ।
ਜਗਸੀਰ ਭਾਈ, ਇੱਕ ਦੋ ਦਿਨ ਹੈ ਪਹਿਲਾਂ ਘੱਟ ਸੀ, ਹੁਣ ਆ ਰਹੇ ਆ, ਬਹੁਤ ਵਧੀਆ ਬੋਲ ਰਹੇ ਆ, ਸੋਸ਼ਲ ਮੀਡੀਆ ਤੇ ਪ੍ਰਚਾਰ ਕਰ ਰਿਹਾ, ਕੋਈ ਪਿੰਡਾਂ 'ਚ ਤੁਰ ਰਿਹਾ, ਕਿਵੇਂ ਸਾਰੇ ਕਰ ਹੀ ਰਹੇ ਆ ਤੇ ਕਰਨਗੇ ਵੀ।
ਹੂੰ ਹੂੰ ਹੂੰ
ਜਿਹੜੇ ਜਿਹੜੇ ਪੰਜ ਚਾਰ ਦਿਨ ਮੰਨ ਲਓ ਪਏ ਆ ਹੁਣ ਆਪਣੇ ਸ਼ਨੀਵਾਰ ਤੱਕ, ਉਹਨੇ ਦਿਨ ਸਾਰੇ ਜਿਹੜੀ ਲੀਡ ਹੋਣੀ ਹੈ ਇਹ ਭਾਈ ਸਾਹਿਬ ਦੀ ਹੋਣੀ ਹੈ ਉਹਨੇ ਦਿਨ, ਹੋਰ ਸਾਰੇ ਪਿੱਛੇ ਹੀ ਹੈ।
ਹੂੰ ਹੂੰ
ਇੱਕ ਜੂਨ ਨੂੰ ਅਸੀਂ ਫਰੀਦਕੋਟ ਦੇ ਲੋਕਾਂ ਨੂੰ ਤੇ ਖਡੂਰ ਸਾਹਿਬ ਦੇ ਲੋਕਾਂ ਨੂੰ ਇਹ ਬੇਨਤੀ ਕਰਦੇ ਹਾਂ ਵੀ ਤੜਕੇ ਆਪਦਾ ਕਰਕੇ ਸ਼੍ਰੀ ਕੇਸੀ ਇਸ਼ਨਾਨ ਤੇ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਕਿਸੇ ਨੂੰ ਮੰਦਾ ਨਹੀਂ ਕਹਿਣਾ, ਚੰਗਾ ਨਹੀਂ ਕਹਿਣਾ, ਆਪਣੇ ਆਪਣੇ ਨੂੰ ਹਮ ਨਹੀਂ ਚੰਗਾ ਬੁਰਾ ਨਹੀਂ ਕੋਈ, ਕੋਈ ਸਾਡੇ ਨੂੰ ਸਾਨੂੰ ਸਾਰੇ ਵਧੀਆ ਲੱਗਦੇ ਆ, ਪਰ ਆਪਾਂ ਕਿਸੇ ਨੇ ਕੁਝ ਨਹੀਂ ਦੇਖਣਾ, ਨਾ ਕਿਸੇ ਬਾਰੇ ਗਰਮ ਬੋਲਣਾ, ਚੁੱਪ ਕਰਕੇ ਟੇਕ ਕੇ ਗੁਰੂ ਸਾਹਿਬ ਨੂੰ ਮੱਥਾ ਤੇ ਆਪਦਾ ਜਿਹਨੂੰ ਤੁਸੀਂ ਰੱਖਿਆ ਸਕੂਲ ਦੇ ਵਿੱਚ ਜਾ ਕੇ ਵੱਧ ਤੋਂ ਵੱਧ ਵੋਟਾਂ ਪਾਓ। ਤੇ ਜਿਹੜਾ ਗੰਨਾ ਇਹਨਾਂ ਚੋਣ ਨਿਸ਼ਾਨ ਹੈ ਉਹਦੀਆਂ ਫਰੀਦਕੋਟ ਵਾਲੇ ਲੋਕੋ ਹੋਰ ਕਿਸੇ ਬਟਨ ਦੇ ਉੱਤੇ ਕਿਸੇ ਦਾ ਹੱਥ ਨਾ ਜਾਵੇ ਤੇ ਗੰਨੇ ਦੇ ਚੋਣ ਨਿਸ਼ਾਨ ਦੀਆਂ ਚੀਕਾਂ ਹੀ ਕਢਾਈ ਜਾਓ ਬਸ, ਤੇ ਉਹ ਹੱਥ ਨੂੰ ਐ ਪਤਾ ਲੱਗੇ ਬਟਨ ਘਸਿਆ ਪਿਆ। ਆਹ ਮੈਂ ਬੇਨਤੀ ਕਰਦਾ ਫਰੀਦਕੋਟ ਦੇ ਲੋਕਾਂ ਨੂੰ।
ਸੋ ਆਪਾਂ ਫਰੀਦਕੋਟ ਸੀਟ ਬਾਰੇ ਚਰਚਾ ਕੀਤੀ ਕਿ ਸਰਬਜੀਤ ਸਿੰਘ ਖਾਲਸਾ ਜਿਹੜੇ ਉਹਨਾਂ ਨੂੰ ਵੋਟ ਕਿਉਂ ਪਾਉਣੀ ਚਾਹੀਦੀ ਹੈ ਤੇ ਇਸ ਵਕਤ ਫਰੀਦਕੋਟ ਦਾ ਜਿਹੜਾ ਰੁਝਾਨ ਆ ਉਹ ਕਿਸ ਪਾਸੇ ਵੱਲ ਚੱਲ ਰਿਹਾ। ਤੁਹਾਡਾ ਕੀ ਕਹਿਣਾ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਜੀ। ਧੰਨਵਾਦ।